ਕੋਈ ਨਹੀਂ ਰਿਹਾ ਮੇਰੇ ਇੱਥੇ ਸਾਡੇ ਨਾਲ ਸਟ੍ਰਾਈਕ ਚੱਲ ਰਹੀ ਹੈ ਨਹੀਂ ਉੱਥੇ ਚੱਲੀ ਤਾਂ ਮੈਂ ਡਾਕਟਰ ਵਾਂਗੂ ਅਸੀਂ ਆਟੇ ਦੇਣਾ ਮੈਂ ਪੇਸ਼ੇੰਟ ਦਾ ਜੋ ਵੀ ਕੋਈ ਮੁਸ਼ਕਲ ਹੈ ਉਹ ਹੀ ਹੱਲ ਕਰਦਾ ਹਾਂਗਾ ਪਰ ਪੇਸ਼ੇੰਟ ਨੇ ਰਿਸ਼ਵ ਦੇ ਫਲੇਮ ਲੈ ਗਲਤ ਇੰਜਾਮ ਲੈ ਜੋ ਕਿ ਸਾਰਾ ਸਾਰਾ ਝੂਠ ਹੈ ਪੇਸ਼ੇੰਟ ਕਹਿ ਰਿਹਾ ਕਰੋ ਹਰਨੀਆਂ ਦਾ ਆਪਰੇਟ ਹੈ ਜਦ ਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ ਉਹ ਆਪਰੇਟ ਸੀਗਾ ਵੈਰੀਕੋਸੀਲ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਹੈ ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਰੇਬਾਜ਼ੀ ਕੀਤੀ ਹੈ ਸਟ੍ਰਾਈਕ ਸਾਡੀ ਜਿਹੜੀ ਹੈ ਅੱਜ ਆਪਾਂ 2 ਘੰਟੇ ਦੀ ਕਲਮਬੰਦ ਹੜਤਾਲ ਜਿਹੜੀ ਹੈ ਕੀਤੀ ਹੈ ਸਰ ਡਾਕਟਰ ਮਿਲੇਆ ਅੱਛਾ ਕਹਿ ਰਹੇ ਕਿ ਸਾਡੇ ਨਾਲ ਸਟ੍ਰਾਈਕ ਚੱਲ ਰਹੀ ਹੈ ਜੀ ਉੱਥੇ ਚੱਲੇ ਤਾਨੂੰ 2 ਘੰਟੇ ਬਾਅਦ ਅਸੀਂ ਆਣ ਕੇ ਮਿਲਦੇ ਹਾਂ ਅੱਛਾ ਤੁਸੀਂ ਵੇਲੇ ਇਹ 2 ਘੰਟੇ ਬੈਠ ਰਹੋਗੇ ਨਹੀਂ ਫੇਰ ਤਾਂ ਹੈ ਨਾ ਅਬ ਫੇਰ ਕੋਈ ਕਹੇ ਡਾਕਟਰ ਮਿਲਿਆ ਜਾ ਪਰ ਸਾਰੇ ਤੇ ਪ੍ਰੋਬਲਮ ਇਹ ਆ ਰਹੀ ਨਾ ਤੇ ਮਤਲਬ ਕਿ ਪੇਸ਼ੈਂਟ ਖਰਾਬ ਹੋ ਜੇ ਪੀ ਜਾਂਦੇ ਸਰਕਾਰੀ ਟੈਸਟ ਵਗੈਰਾ ਵੀ ਘਾਟੇ ਤੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜਿੰਨੇ ਸਾਰੇ ਕਾਫੀ ਆ ਰਹੇ ਲੋਕਾਂ ਨੂੰ ਹਾਂ ਜੀ ਪਰੇਸ਼ਾਨੀ ਆ ਰਹੀ ਹੈ ਇਹ ਇਕੱਲੇ ਸਾਨੂੰ ਨਹੀਂ ਸਾਰਿਆਂ ਨੂੰ ਆ ਰਹੀ ਕੋਈ ਡਾਕਟਰ ਮਿਲਦੇ ਨਹੀਂ ਕੋਈ ਡਾਕਟਰ ਤਾਂ ਮਿਲਿਆ ਸਾਨੂੰ ਤਾਂ ਮਿਲਿਆ ਜਿਹੜੀ ਗੱਲ ਹੈ ਆਪਾਂ ਤਾਂ ਸੱਚਾਈ ਦੇ ਸਰ ਹਰਦੌਰ ਗੰਦੇ ਬਠੇ ਨੇ ਹਾਂ ਜੀ ਅਜੇ ਆਇਆ ਹੀ ਕੋਈ ਇੱਥੇ ਡਾਕਟਰ ਕੋਈ ਨਹੀਂ ਤੁਸੀਂ ਕਿਹਨੂੰ ਆਇਓ ਮੈਂ ਰਜੂ ਅੱਗੇ ਇੱਥੇ ਅਚਾ ਕਿਨੇਰ ਹੋਇਆ ਇਹਨੂੰ 3 ਦਿਨ ਹੋ ਗਏ ਡਾਕਟਰ ਲੱਭਾ ਨਹੀਂ ਲੋਈ ਨਹੀਂ ਕੀ ਗੱਲ ਮੇਰੇ ਹੱਥ ਸੋਲ ਜਾ ਜਿਗਰ ਡਾਕਟਰ ਕੀ ਗੱਲ ਦੱਸ ਕੇ ਹੁਣ ਆਏ ਬਰਾਣੀ ਕੇ ਲਲ ਜਨਰਲ ਲੈਪਰੋਸਕੋਪੀ ਸਰਜਨ ਸੂਰ ਹਸਪੀਟਲ ਕੋ ਦਾਸਪੁਰ ਮੈਂ ਪਿਛਲੇ 2 ਸਾਲ ਤੋਂ ਇਥੇ ਸਰਵਿਸ ਕਰ ਰਿਹਾ ਉਸ ਤੋਂ ਪਹਿਲਾਂ ਮੈਂ ਦਸ਼ਾਰਮੰਜਾ ਸਿੰਘ ਸੀਗਾ ਮੈਂ 31 ਅਕਤੂਬਰ 2023 ਨੂੰ ਪੇਸ਼ੈਂਟ ਬਨਪੀ ਸਿੰਘ ਸਨੋ ਪ੍ਰੇਤਮ ਸਿੰਘ ਦਾ ਲੈਫਟ ਵੈਰੀਕਲ ਸੀਨ ਦਾ ਆਪਰੇਟ ਕੀਤਾ ਉਸ ਤੋਂ ਬਾਅਦ ਮੈਂ ਪੇਸ਼ੈਂਟ ਨੂੰ 4 ਤਰੀਕ ਨੂੰ ਡਿਸਚਾਰਜ ਕਰਤਾ ਤੇ ਉਸ ਵਾਰ ਪੇਸ਼ੈਂਟ ਦੋ ਦਿਨ ਬਾਅਦ ਮੈਨੂੰ ਫੋਲੋਅ ਅਪ ਤੇ ਉਹ ਪੜੀ ਤੇ ਵੀ ਦਿਖਾਣ ਆਇਆ ਤੇ ਉਸ ਬਾਅਦ ਪੇਸ਼ੈਂਟ ਨਹੀਂ ਆਇਆ ਫਰਵਰੀ ਮਹੀਨੇ ਵਿੱਚ ਪੇਸ਼ੈਂਟ ਦੇ ਪੇਰੈਂਟਸ ਬਸ ਇੱਕ ਆਪਣਾ ਨੁਮਾਇੰਦਾ ਲੈ ਕੇ ਉਹ ਬੜੀ ਚ ਆਏ ਤਾਂ ਨਾਲ ਨੂੰ ਕੁਝ ਰਿਪੋਰਟਸ ਦਿਖਾਈਆਂ ਪੇਸ਼ੈਂਟ ਦੀਆਂ ਤੇ ਮੈਂ ਬੜੀ ਹਲੀਮੀ ਜੀ ਨੂੰ ਕਿਹਾ ਕਿ ਮੈਂ ਪੇਸ਼ੈਂਟ ਦਾ ਜੋ ਵੀ ਕੋਈ ਮੁਸ਼ਕਲ ਹੈ ਉਹ ਹੀ ਹੱਲ ਕਰਦਾ ਹਾਂਗਾ ਪਰ ਪੇਸ਼ੈਂਟ ਨੇ ਪੇਸ਼ੈਂਟ ਪਲੱਸ ਉਹਦੇ ਰਨਰ ਪੇਸ਼ੈਂਟ ਦੇ ਅਟੈਂਡੈਂਟਸ ਨੇ ਮੇਰੇ ਤੇ ਰਿਸ਼ੋਦੇਵ ਬਲੇਮ ਲਾਇਆ ਗਲਤ ਇਲਜ਼ਾਮ ਲਾਇਆ ਜੋ ਕਿ ਸਾਰਾ ਸਾਰਾ ਝੂਠ ਹੈ ਉਹ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ ਪੇਸ਼ੈਂਟ ਦੇ ਅਟੈਂਡੈਂਟਸ ਚਲੇ ਗਏ ਉਹਨਾਂ ਨੇ ਕਿਸਾਨ ਯੂਨੀਅਨ ਦੀ ਮਦਦ ਨਾ ਇੱਥੇ ਤਾਂ ਨਾ ਲਾਇਆ ਪਿਛਲੇ ਸੰਡੇ ਲਾਸ ਸੰਡੇ ਦੇਖੋ ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ ਅਸੀਂ ਸਾਰੇ ਜਿੱਥੇ ਮੰਦਿਰ ਦੀ ਰਿਸਪੈਕਟ ਕਰਦੇ ਹਾਂ ਬਟ ਵਿਦਆਊਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਸ ਦਾ ਬਲੇਮ ਲਾਇਆ ਗਲਤ ਇਲਜ਼ਾਮ ਲਗਾਏ ਇੱਕ ਉਹਨਾਂ ਨੇ ਇਲਜ਼ਾਮ ਮੇਤੇ ਆ ਇਲਜ਼ਾਮ ਲਾਇਆ ਕਿ ਮੈਂ ਪੇਸ਼ੈਂਟ ਦਾ ਹਰਦੀਆਂ ਦਾ ਆਪਰੇਟ ਕੀਤਾ ਪੇਸ਼ੰ ਦਾ ਘਰ ਨਹੀਂ ਆਦੇ ਨਹੀਂ ਲੈਫਟ ਵੈਰੀਕੋਸੀਲ ਦਾ ਆਪਰੇਟ ਕੀਤਾ ਦੂਸਰਾ ਉਹ ਕਹਿ ਰਿਹਾ ਕਿ ਮੈਂ ਆਪਰੇਸ਼ਨ ਨਹੀਂ ਕੀਤਾ ਆਪਰੇਸ਼ਨ ਮੈਂ ਪੇਸ਼ੰ ਦੀ ਕੰਸੈਂਟ ਲੈਣ ਤੋਂ ਬਾਅਦ ਐਨਐਸਆਰ ਦੀ ਫਿਟਨੈਸ ਲੈਣ ਤੋਂ ਬਾਅਦ ਇੱਥੇ ਆਪਰੇਟ ਕੀਤਾ ਜੋ ਜਿਹਦੇ ਆਰਟੀ ਨੋਟਸ ਵੀ ਹੈਗੇ ਜਿਹਦੀ ਫੋਟੋਗ੍ਰਾਫੀ ਹੈ ਮੇਰੇ ਕੋਲ ਐਵੀਡੈਂਸ ਹੀ ਹੈ ਉਸ ਤੋਂ ਬਾਅਦ ਉਹਨਾਂ ਨੇ ਮੇਤੇ ਇੱਕ ਅਵੀ ਇਲਜ਼ਾਮ ਲਾਇਆ ਕਿ ਇਹਨਾਂ ਨੇ ਬਾਹਰੋਂ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਤੇ ਉਹਨੂੰ ਪੈਸੇ ਦਿੱਤੇ ਜੋ ਕਿ ਸਾਰਾ ਸਾਰ ਝੂਠ ਹੈ ਅਸੀਂ ਕਿਸੇ ਵੀ ਡਾਕਟਰ ਨੂੰ ਬਾਹਰੋਂ ਨਹੀਂ ਬੁਲਾਇਆ ਉਹਦਾ ਪੇਟ ਨਹੀਂ ਕੀਤਾ ਸੀਗਾ ਮੈਂ ਸੋਸ਼ਲ ਮੀਡੀਆ ਰਾਹੀਂ ਇਹ ਮੈਸੇਜ ਦੇਣਾ ਚਾਹੁੰ ਅਸੀਂ ਹਰ ਜੱਥੇ ਬੰਦੀ ਦੀ ਰਿਸਪੈਕਟ ਕਰਦੇ ਆਂ ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਆਂ ਪਰ ਜੱਥੇ ਬੰਦੀਆਂ ਨੂੰ ਵੀ ਵਿਦਆਊਟ ਅਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੰਗਰੀ ਸਰ ਡਾਕਟਰ ਦੇ ਖਿਲਾਫ ਇਸ ਤਰ੍ਹਾਂ ਨਹੀਂ ਗਲਤ ਇਲਜ਼ਾਮ ਨਹੀਂ ਲਾਣ ਗਾਣੇ ਚਾਹੀਦੇ ਇਸ ਤਰ੍ਹਾਂ ਮੈਂਟਲ ਹਰੈਸਮੈਂਟ ਹੁੰਦੀ ਹੈ ਅਸੀਂ ਡਾਕਟਰ ਇਹਨਾਂ ਹਲਾਤਾਂ ਵਿੱਚ ਕਿਹੜਾ ਕੰਮ ਕਰ ਸਕਾਂਗੇ ਕਿ ਕਿਤੇ ਤਾਂ ਪਰ ਅੱਤਲ ਮਾਰਿਆ ਜਾਏਗਾ ਸਰ ਅਸੀਂ ਸੋਚਦੇ ਜਸੀ ਚਾਹੁੰਦੇ ਆਂ ਕਿ ਹਰ ਮੈਂਟਲ ਹਰੈਸਮੈਂਟ ਨਾ ਹੋਏ ਕਿ ਕਿਸਾਨ ਜੱਥੇ ਬੰਦੀਆਂ ਜੋ ਵੀ ਆਪਣੇ ਜਾਵ ਰਹਾ ਨੇ ਉਹ ਆਪਣੇ ਜਮ ਵਾਪਸ ਲੈਣ। ਅ ਸਾਡਾ ਮਸਲਾ ਇਹ ਹੈ ਜੀ ਸਾਡੇ ਡਾਕਟਰ ਸਾਹਿਬ ਸੀਗੇ ਡਾਕਟਰ ਵਿਸ਼ਾਲ। ਉਹਨਾਂ ਨੇ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਪਿਛਲੇ ਦਿਨਾਂ ਦੇ ਵਿੱਚ। ਅ ਪਿਛਲੇ ਅਕਤੂਬਰ ਮਹੀਨੇ ਵਿੱਚ ਸਰਜਰੀ ਕੀਤੀ। ਉਹ ਪੇਸ਼ੈਂਟ ਦੀ ਪਹਿਲੀ ਗੱਲ ਹੈ ਉਹ ਪੇਸ਼ੈਂਟ ਕਹਿ ਰਿਹਾ ਕਰੋ ਦਾ ਹਰਨੀਆਂ ਦਾ ਆਪਰੇਟ ਆ ਜਦਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ। ਉਹ ਆਪਰੇਟ ਸੀਗਾ ਵੈਰੀਕੋਸੀਲ ਦਾ। ਵੈਰੀਕੋਸੀਲਿਕ ਬਿਮਾਰੀ ਹੁੰਦੀ ਹੈ ਜਿਹਦਾ ਆਪਰੇਟ ਕੋਈ ਜਿਆਦਾ ਲੰਬਾ ਚੋੜਾ ਬਰੇਡ ਨਹੀਂ ਹੁੰਦਾ ਸਿਰਫ ਉਹਦੀ ਲਾਈਗੇਸ਼ਨ ਹੁੰਦੀ ਹੈ ਜਾਂ ਉਹਨੂੰ ਬੰਨ ਦਿੰਦੇ ਨੇ। ਆਰਟਰੀ ਨੂੰ ਕੀ ਉਹ ਆਪਣੇ ਆਪ ਜਿਹੜੀ ਡਿਸੋਲਵ ਹੋ ਜਾਏ? ਉਹ ਉਹਦੇ ਵਿੱਚ ਰੈਕਰੈਂਸ ਰੇਟ ਬੜੀ ਹੈ ਉਹਦੇ ਵਿੱਚ ਰੈਕਰੈਂਸ ਬੜੀ ਹੋ ਜਾਂਦੀ ਹੈ ਕਈ ਵਾਰੀ ਉਹ ਦੁਬਾਰਾ ਚੀਜ਼ ਜਿਹੜੀ ਆ ਜਾਂਦੀ ਹੈ ਹੁਣ ਆਮ ਲੋਕਾਂ ਦੇ ਵਿੱਚ ਇਹ ਚੀਜ਼ ਸ਼ਾਇਦ ਨਹੀਂ ਹੈ ਜਾਂ ਜਾਣਕਾਰੀ ਕਈ ਵਾਰੀ ਨਹੀਂ ਹੋਈ ਉਹਨਾਂ ਨੂੰ ਤੇ ਇਸ ਕਰਕੇ ਉਹ ਉਹਨਾਂ ਨੂੰ ਲੱਗਿਆ ਕਿ ਹਰਨੀਆਂ ਦਾ ਆਪਰੇਟ ਸੀਗਾ ਤੇ ਆਪਰੇਟ ਨਹੀਂ ਕੀਤਾ ਸਾਡੀ ਜੁਰਤੀ ਅੱਛਾ ਇਸ ਕਰਕੇ ਇਹ ਸਾਡੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਹੈ ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਰੇਬਾਜ਼ੀਆਂ ਕੀਤੀਆਂ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਉਹਨਾਂ ਨੇ ਤਾਂ ਪੇਸ਼ੈਂਟ ਦੀ ਵਧੀਆ ਤਰੀਕੇ ਨਾਲ ઓਪਰੇਟ ਕੀਤਾ ਫਿਰ ਕਹਿ ਰਹੇ ਉਹਨਾਂ ਨੇ ਪੈਸੇ ਲਏ ਐ ਕੋਈ ਇਹੋ ਜਿਹੀ ਕੋਈ ਗੱਲ ਵੀ ਤਾਂ ਨਹੀਂ ਹੋਈ ਕਿਉਂਕਿ ਸਾਡੇ ਕੋਲ ਹੁਣ ਬੋਰਡ ਆਫ ਡਾਕਟਰਸ ਦੀ ਜਿਹੜੀ ਬਣੀ ਸੀ ਬੋਰਡ ਆਫ ਡਾਕਟਰਸ ਦਾ ਸਾਡੇ ਕੋਲ ਰਿਜ਼ਲਟ ਆ ਗਿਆ ਜਿਹਨੇ ਦੱਸ ਦਿੱਤਾ ਵੀ ਇਹੋ ਜਿਹੀ ਕੋਈ ਗੱਲ ਬਾਤ ਨਹੀਂ ਹੋਈ ਫਿਰ ਡਾਕਟਰ ਨੂੰ ਡੀਫੇਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਡਾਕਟਰ ਸਾਹਿਬ ਨੇ ਆਪਣਾ ਕੰਮ ਬਿਲਕੁਲ ਆਪਣੀ ਤਨਦੇਹੀ ਨਾਲ ਮਿਹਨਤ ਦੇ ਨਾਲ ਕੀਤਾ ਰੇਕਰੈਂਸ ਹੋ ਜਾਂਦੀ ਹੈ ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਫਿਰ ਵੀ ਉਹ ਫਾਲੋ ਅਪ ਦਾ ਚੀਜ਼ ਹੈਗੀ ਉਹ ਫਾਲੋ ਅਪ ਕਰਾਂਗੇ ਪਤਾ ਲੱਗੂਗਾ ਹੁਣ ਤਾਂ ਸਟ੍ਰਾਈਕ ਸਟ੍ਰਾਈਕ ਹੋ ਤੱਕ ਸਟ੍ਰਾਈਕ ਸਾਡੀ ਜਿਹੜੀ ਹੈ ਅੱਜ ਆਪਾਂ 2 ਘੰਟੇ ਦੀ ਕਲਮਬੰਦ ਹੜਤਾਲ ਜਿਹੜੀ ਕੀਤੀ ਹੈ ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਜਿਹੜੀ ਹੈ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਤੇਜ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਦੇ ਉਹ ਤਾਂ ਕੰਮ ਨਹੀਂ ਕਰ ਪਾ ਰਹੇ ਜੇ ਇਹੋ ਜੀ ਕੰਡੀਸ਼ਨ ਰਹਿੰਦੀ ਹੈ ਫਿਰ ਆਪਾਂ ਅੱਗੇ ਵੀ ਹੜਤਾਲ ਚਾਲੀ ਰੱਖਾਂਗੇ ਪੇਸ਼ੈਂਟ ਖਰਾਬ ਹੋ ਰਿਹਾ ਤਾਂ ਪੇਸ਼ੈਂਟ ਜਿਹੜੇ ਆ ਹੁਣ ਦੇਖੋ ਪੇਸ਼ੈਂਟ ਤਾਂ ਆਪਾਂ ਐਮਰਜੈਂਸੀ ਜਿਹੜੀ ਚਾਲੂ ਰੱਖੀ ਹੋਈ ਹੈ ਜਿਹੜੀ ਓਪੀਡੀ ਸੇਵਾਵਾਂ ਨੇ ਉਹ 2 ਘੰਟੇ ਵਾਸਤੇ ਬੰਦ ਕੀਤੀਆਂ ਸਾਡੇ ਰੋਸ